ਦਲਜੀਤ ਸਿੰਘ, ਤੁਸੀਂ ਦੇਖਿਆ ਨਾ ਤਸਵੀਰਾਂ ਦੇ ਵਿੱਚ Sidhu Moosewala ਦੇ Father ਬਲਕੌਰ ਸਿੰਘ sidhu ਕਹਿ ਲਓ ਕਿ congress ਲੀਡਰ ਦਾ ਕਹਿ ਲਓ ਕਿ ਚੋਣ ਪ੍ਰਚਾਰ ਕਰਦੇ ਪਏ ਨੇ, ਉਹਨਾਂ ਦੀ ਰੈਲੀਆਂ ਵਿੱਚ ਸ਼ਾਮਲ ਨੇ, ਚਾਹੇ ਸੁਖ ਸੁਖਪਾਲ ਸਿੰਘ ਖਹਿਰਾ ਹੋਣ, ਚਾਹੇ ਵਿਜੇਂਦਰ ਸਿੰਗਲਾ ਹੋਣ। ਤੇ ਇਸ ਤੋਂ ਕਹਿ ਲਓ ਕਿ Simranjit Mann ਨਾਰਾਜ਼ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਕਿ Sidhu ਮੂਸੇਵਾਲਾ ਅਖੀਰ ਵਿੱਚ ਮੇਰੀ ਸਪੋਰਟ ਵਿੱਚ ਆ ਗਿਆ ਸੀ। ਕਿਵੇਂ ਦੇਖਦੇ ਹੋ Sidhu ਮੂਸੇਵਾਲੇ ਦੇ Father ਵੱਲੋਂ ਕਹਿ ਲਓ ਕਿ ਕਾਂਗਰਸੀ ਲੀਡਰਾਂ ਦੀ ਸਪੋਰਟ ਅਤੇ mann ਸਾਹਿਬ ਦੀ ਉਹਨਾਂ ਪ੍ਰਤੀ ਨਾਰਾਜ਼ਗੀ ਨੂੰ?
ਦੇਖੋ, ਕਿਤੇ ਨਾ ਕਿਤੇ ਨਾਰਾਜ਼ਗੀ mann ਸਾਹਿਬ ਦੀ ਵੀ ਜਾਇਜ਼ ਹੈ। ਤੇ ਜਦੋਂ ਗੱਲ ਆਪਾਂ Sidhu ਮੂਸੇਵਾਲੇ ਦੇ Father ਦੀ ਕਰਦੇ ਹਾਂ ਤਾਂ ਉਹਨਾਂ ਦਾ ਕੀ ਹੈ ਕਿ ਉਹ ਪਰਿਵਾਰ ਜਿਹੜਾ ਸ਼ੁਰੂ ਤੋਂ congress ਦੇ ਨਾਲ ਜੁੜਿਆ ਹੋਇਆ। ਉਹਨਾਂ ਦੀ ਜਿਹੜੀ ਮਾਤਾ ਹੈ ਨਾ, Sidhu ਮੂਸੇਵਾਲੇ ਦੀ ਮਾਤਾ ਜਿਹੜੀ ਚਰਨ ਕੌਰ ਹੈ, ਉਹ ਸਰਪੰਚ ਵੀ congress ਵੱਲੋਂ ਬਣੇ ਹੋਏ ਨੇ ਆਪਣੇ ਪਿੰਡ ਤੇ। ਸੋ ਜਦੋਂ Sidhu ਮੂਸੇਵਾਲੇ ਨੇ ਚੋਣ ਜਿਹੜੀ ਲੜੀ ਹੈ, ਉਹ ਵੀ congress ਵੱਲੋਂ ਲੜੀ ਹੈ। ਪਰ ਹੁਣ ਸਵਾਲ ਤਾਂ ਇੱਥੇ ਇਹ ਬਣਦਾ ਵੀ ਇਹ ਨਹੀਂ ਹੁੰਦਾ, ਜੋ ਮੇਰਾ ਮੰਨਣਾ ਹੈ ਕਿ ਜਿਹੜੀ ਲੀਕ ਖਿੱਚੀ ਗਈ ਹੈ ਤੇ ਉਹਦੇ ਉੱਤੇ ਹੀ ਤੁਸੀਂ ਚੱਲਣਾ ਹੈ। ਤੁਸੀਂ ਆਪਣੇ ਵਿਚਾਰ ਜਾਂ ਫਿਰ ਸਿਚੁਏਸ਼ਨ ਦੇਖ ਕੇ ਉਹ ਜਿਹੜੀਆਂ ਗਲਤੀਆਂ ਹੁੰਦੀਆਂ ਉਹਨੂੰ ਠੀਕ ਵੀ ਕਰ ਸਕਦੇ ਹੋ ਸਮੇਂ ਦਰ ਸਮੇਂ। ਹੁਣ ਸਵਾਲ ਤਾਂ ਸਰਦਾਰ ਬਲਕੌਰ ਸਿੰਘ ਬੜੇ ਰਿਸਪੈਕਟਫੁਲ ਨੇ, ਮੈਂ ਉਹਨਾਂ ਦੇ ਨਾਲ ਇੰਟਰਵਿਊ ਵੀ ਕੀਤੀ ਹੈ, ਮਿਲੇ ਗਿਲੇ ਆ, ਬੜੇ ਵਧੀਆ ਇਨਸਾਨ ਨੇ ਤੇ ਜੋ ਜਿਨ੍ਹਾਂ ਦਾ ਜਿੱਦਾਂ ਉਹਨਾਂ ਦਾ ਜਜ਼ਬਾ ਹੈ, ਸੋ ਉਹ ਬੜੇ ਵਧੀਆ ਤਰੀਕੇ ਦੇ ਨਾਲ ਵਿਚਰਦੇ ਹੋਏ ਹੁਣ ਤੱਕ ਆ ਰਹੇ ਨੇ। ਬੜੀ ਸੂਝ-ਬੂਝ ਦੇ ਵੀ ਮਾਲਕ ਨੇ, ਉਹਨਾਂ ਨੂੰ ਪਤਾ ਹੈ ਸਾਰੀ ਰਾਜਨੀਤੀ ਦਾ ਕੀ ਕੀ ਚੱਲ ਰਿਹਾ ਹੈ, ਕਿਹੜੀ ਪਾਰਟੀ ਕੀ ਕਰ ਰਹੀ ਹੈ, ਕਿਹਨੇ ਕੀ ਕੀਤਾ ਸਾਡੇ ਨਾਲ, ਉਹ ਸਾਰਾ ਜਾਣਦੇ ਨੇ। ਬੜੇ ਮਤਲਬ ਕਿ ਰੌਸ਼ਨ ਦਿਮਾਗ ਇਨਸਾਨ ਨੇ ਉਹ, ਇੱਕ ਵਧੀਆ ਜਜ਼ਬੇ ਵਾਲੇ। ਪਰ ਹੁਣ ਜੇ ਦੇਖੋ ਆਪਾਂ ਸਵਾਲ ਇਹ ਕਰਦੇ ਹਾਂ ਕਿ ਜਦੋਂ Sidhu ਮੂਸੇਵਾਲੇ ਦੀ ਮੌਤ ਹੋ ਜਾਂਦੀ ਹੈ, ਉਹਨਾਂ ਉਹਨਾਂ ਦਾ ਕਤਲ ਹੋ ਜਾਂਦਾ ਹੈ, ਉਸ ਤੋਂ ਬਾਅਦ congress ਨੇ ਕਿੰਨਾ ਕੁ ਸਾਥ ਦਿੱਤਾ ਹੈ ਇਹਨਾਂ ਦਾ, ਇਸ ਪਰਿਵਾਰ ਦਾ? ਰਾਜਾ ਵੜਿੰਗ ਜਿਹੜਾ ਕਹਿੰਦਾ ਹੈ ਕਿ ਮੈਂ ਲੈ ਕੇ ਆਇਆ ਸੀ Sidhu ਮੂਸੇਵਾਲੇ ਨੂੰ ਰਾਜਨੀਤੀ ਦੇ ਵਿੱਚ, ਤੇ ਉਹ ਲਗਭਗ ਇਕੱਠੇ ਚੋਣ ਪ੍ਰਚਾਰ ਇੱਕ ਦੂਜੇ ਦਾ ਵੀ ਉਸ ਵੇਲੇ ਕਰਦੇ ਰਹੇ ਆ, ਜਾਂ ਜੋ ਵੀ ਗੱਲਬਾਤ ਹੋਈ ਤੁਸੀਂ ਸਾਰੀ ਦੇਖੀ ਹੈ। ਪਰ ਉਸ ਤੋਂ ਬਾਅਦ ਜਦੋਂ ਕਤਲ ਹੋ ਜਾਂਦਾ ਹੈ, ਉਸ ਵੇਲੇ ਤਾਂ ਇਹ ਵੀ ਦੋਸ਼ ਲੱਗੇ ਹੈ ਕਿ ਰਾਜਾ ਵੜਿੰਗ ਜਿਹੜਾ ਹੈ ਉਹ ਉਹਨੇ bhagwant mann ਦੇ ਕਹਿਣ ਦੇ ਉੱਤੇ ਜਿਹੜਾ ਇੱਕ ਲੌਂਗ ਟਾਈਮ ਜਿਹੜਾ ਇੱਕ ਧਰਨਾ ਲੱਗ ਚੱਲਿਆ ਸੀ, ਮਤਲਬ ਕਿ ਕਿਹਾ ਸੀ ਵੀ ਸੰਸਕਾਰ ਨਹੀਂ ਅਸੀਂ ਕਰਨਾ ਜਿੰਨੀ ਦੇਰ ਇਨਸਾਫ ਨਹੀਂ ਮਿਲਦਾ। ਤੇ ਕਿਹਾ ਜਾਂਦਾ ਹੈ ਕਿ ਅੰਦਰ ਖਾਤੇ bhagwant mann ਮੁੱਖ ਮੰਤਰੀ punjab ਨੇ ਰਾਜੇ ਵੜਿੰਗ ਨੂੰ ਫੋਨ ਕਰਕੇ ਇਹ ਗੱਲ ਕਹੀ ਸੀ ਭਈ ਤੁਸੀਂ ਇਹ ਧਰਨਾ ਜਿਹੜਾ ਨਹੀਂ ਲੱਗਣ ਦੇਣਾ, ਸੰਸਕਾਰ ਕਰਾਓ ਜਲਦੀ ਤੋਂ ਜਲਦੀ। ਸੋ ਕਹਿੰਦੇ ਆ ਕਿ ਰਾਜਾ ਵੜਿੰਗ ਨੇ ਉਹ ਸੰਸਕਾਰ ਜਿਹੜਾ ਹੈਗਾ ਉਹ ਜਲਦੀ ਤੋਂ ਜਲਦੀ ਕਰਵਾਇਆ। ਉਸ ਤੋਂ ਬਾਅਦ ਇਹ ਵੀ ਦੋਸ਼ ਲੱਗਦੇ ਨੇ ਕਿ Sidhu ਮੂਸੇਵਾਲੇ ਦੀ ਮੌਤ ਤੋਂ ਬਾਅਦ ਲਾਸ਼ ਦੇ ਉੱਤੇ congress ਦਾ ਝੰਡਾ ਇਹ ਇਹ ਜਿਹੜਾ ਹੈ ਉਹ ਲਾਉਣ ਨੂੰ ਫਿਰਦੇ ਸੀ। ਮਤਲਬ ਕਿ ਇੱਕ ਜਿਵੇਂ ਹੁੰਦਾ ਨਾ ਵੀ ਉੱਤੇ ਜਿੱਦਾਂ ਇੱਕ ਕੱਪੜਾ ਜਿਹੜਾ ਹੈਗਾ ਦਿੱਤਾ ਜਾਂਦਾ, ਸੋ ਉਹਦੇ ਉੱਤੇ ਇਹ ਪਾਉਣ ਨੂੰ ਫਿਰਦੇ ਸੀ congress ਦਾ ਝੰਡਾ। ਉਹ ਚਲੋ ਨਹੀਂ ਜਿਹੜੀ ਇਹਨਾਂ ਦੀ ਕਿਤੇ ਪੇਸ਼ ਜਾਣ ਦਿੱਤੀ ਕਿਸੇ ਨੇ, ਜਿਹੜੇ ਉੱਥੇ ਸੁਹਿਰਦ ਲੋਕ ਹੋਣਗੇ। ਹੁਣ ਸਵਾਲ ਉਹ ਮੈਂ ਦੁਬਾਰਾ ਕਰਨਾ ਚਾਹੁੰਦਾ ਹੈ, ਜੇ ਤੁਸੀਂ ਨਹੀਂ ਮਤਲਬ ਕਿ ਉਹਨੂੰ ਤਰੀਕੇ ਨਾਲ ਸਮਝੇ, ਕਿ ਜਿਹੜੀ congress Sidhu ਮੂਸੇਵਾਲੇ ਨੂੰ ਚੋਣਾਂ ਲੜਾਉਂਦੀ ਹੈ, ਮੌਤ ਤੋਂ ਬਾਅਦ ਕਦੇ ਰਾਜਾ ਵੜਿੰਗ ਪ੍ਰਧਾਨ ਜਿਹੜੇ ਨੇ ਇਸ ਵੇਲੇ congress ਦੇ, ਕਦੇ ਉਹ, ਕਦੇ ਹੋਰ ਲੋਕ ਜਿਹੜੇ ਨੇ ਉਹ ਆਏ ਇਨਸਾਫ ਲੈਣ ਦੇ ਲਈ ਹੱਕ ਦੇ ਵਿੱਚ? ਕਦੇ ਕੋਈ ਧਰਨਾ punjab ਦੇ ਵਿੱਚ ਲਾਇਆ ਉਹਨਾਂ ਨੇ? ਕਦੇ ਕਿਤੇ ਪਹੁੰਚ ਕੀਤੀ ਹੈ?
ਸੋ ਇਹ ਬੜੇ ਵੱਡੇ ਸਵਾਲ ਨੇ। ਮਤਲਬ ਇਹ ਕਿਹਾ ਜਾਂਦਾ ਵੀ congress ਪ੍ਰਧਾਨ ਰਾਜਾ ਵੜਿੰਗ ਨੇ sidhu ਮੂਸੇਵਾਲੇ ਦੀ ਮੌਤ ਨੂੰ ਵੀ ਜਿਹੜਾ ਹੈਗਾ ਉਹ ਵਰਤਿਆ ਆਪਣੀ ਚੋਣ ਪ੍ਰਚਾਰ ਦੇ ਲਈ। ਜਿਵੇਂ ਤੁਹਾਨੂੰ ਦੱਸਿਆ ਮੈਂ ਕਿ ਉਹ ਉਹਨਾਂ ਦੇ ਉੱਤੇ congress ਦਾ ਝੰਡਾ ਜਿਹੜਾ ਹੈਗਾ ਉਹ ਪਾਉਣਾ ਚਾਹੁੰਦੇ ਸੀ। ਇੱਕ ਮੌਤ ਹੋ ਗਈ ਏਡੀ ਵੱਡੀ ਤੇ ਤੁਸੀਂ ਆਪਣੇ ਪਾਰਟੀ ਦੀ ਜਿਹੜੀ ਆ ਉਹ ਚਮਚਾਗਿਰੀ ਦੇ ਵਿੱਚ ਲੱਗੇ ਹੋਏ ਹੋ। ਸੋ ਹਾਲਾਤ ਦੇਖ ਕੇ ਬੰਦੇ ਨੂੰ ਆਪਣੇ ਗਲਤ ਫੈਸਲਿਆਂ ਨੂੰ ਵੀ ਜਿਹੜਾ ਹੈ ਉਹ ਸਹੀ ਕਰਨ ਦੀ ਲੋੜ ਹੁੰਦੀ ਹੈ ਸਮੇਂ-ਸਮੇਂ ਦੇ ਉੱਤੇ। ਸੋ ਅੱਜ ਜਦੋਂ ਆਪਾਂ ਗੱਲ ਜਦੋਂ ਕਰਦੇ ਹਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ, ਤਾਂ ਉਹ ਪਹਿਲੇ ਦਿਨ ਤੋਂ ਡਟ ਕੇ sidhu ਮੂਸੇਵਾਲੇ ਦੇ ਕਾਤਲਾਂ ਦੇ ਖਿਲਾਫ ਬੋਲ ਰਹੇ ਨੇ। ਉਹ ਕਹਿੰਦੇ ਆ ਕਿ ਕਿਸ ਤਰੀਕੇ ਦੇ ਨਾਲ sidhu ਮੂਸੇਵਾਲੇ ਨੂੰ ਮਰਵਾਇਆ ਗਿਆ, ਕੌਣ ਨੇ ਉਹ ਮਰਵਾਉਣ ਵਾਲੇ, ਉਹ ਸਾਰੀ ਗੱਲ ਪੂਰੇ ਜਜ਼ਬੇ ਦੇ ਨਾਲ ਕਰਦੇ ਆ ਰਹੇ ਆ। ਪਰਿਵਾਰ ਦੇ ਨਾਲ ਵੀ ਉਹ ਉਸੇ ਤਰੀਕੇ ਨਾਲ ਖੜੇ। ਜਦੋਂ ਦੀਪ sidhu ਦੀ ਡੈਥ ਹੁੰਦੀ ਹੈ, ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਤੇ ਉਸ ਵੇਲੇ ਵੀ ਸਿਮਰਨਜੀਤ ਸਿੰਘ ਮਾਨ ਖੜੇ। ਸੋ ਪੰਜਾਬ ਦੇ ਕਿਹੜੇ ਮਤਲਬ ਕਹਿ ਲਈਏ ਵੀ ਸੁਹਿਰਦ ਲੀਡਰ ਨੇ ਜੋ ਪੰਜਾਬ ਪੱਖੀ ਨੇ, ਉਹ ਸਰਦਾਰ ਬਲਕੌਰ ਸਿੰਘ ਨੂੰ ਵੀ ਦੇਖਣਾ ਚਾਹੀਦਾ। ਹੁਣ ਅਸੀਂ ਨਾਰਾਜ਼ਗੀ ਤਾਂ ਸੁਖਪਾਲ ਖਹਿਰੇ ਦੇ ਉੱਤੇ ਵੀ ਕਰੀ ਜਾਂਦੇ ਆ ਨਾ ਕਿ ਸੁਖਪਾਲ ਸਿੰਘ ਖਹਿਰਾ ਨੂੰ ਨਹੀਂ ਸੀ ਖੜਨਾ ਚਾਹੀਦਾ। ਹੁਣ ਇੱਥੇ ਹੀ ਆਪਾਂ ਸਾਡਾ ਰੋਸ ਜਿਹੜਾ ਹੈਗਾ ਉਹ ਬਲਕੌਰ ਸਿੰਘ ਹੋਰਾਂ ਨਾਲ ਵੀ ਹੈ ਕਿ ਘੱਟੋ ਘੱਟ ਤੁਸੀਂ ਇਸ ਸੀਟ ਦੇ ਉੱਤੇ ਹੀ congress ਦਾ ਪ੍ਰਚਾਰ ਨਾ ਕਰਦੇ, ਤੁਸੀਂ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਜਾ ਕੇ ਖੜ ਗਏ ਹੋ, ਜਦ ਕਿ ਜਿਹੜਾ ਇੱਕ ਵੱਡਾ ਇਮਾਨਦਾਰ ਲੀਡਰ ਜਿਹਨੇ ਪਾਰਲੀਮੈਂਟ ਦੇ ਵਿੱਚ ਵੀ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੈ, ਕਤਲਾਂ ਦੀ ਗੱਲ ਕੀਤੀ, ਨਸ਼ੇ ਦੀ ਗੱਲ ਕੀਤੀ, ਪਾਣੀਆਂ ਦੀ ਗੱਲ ਕੀਤੀ ਹੈ, ਸੋ ਉਹ ਉਸ ਲੀਡਰ ਦਾ ਤੁਸੀਂ ਸਾਥ ਨਹੀਂ ਦੇ ਰਹੇ। ਸੋ ਇਹ ਮਤਲਬ ਕਹਿਣ ਦਾ ਫਿਰ ਉੱਥੇ ਗੱਲ ਆ ਜਾਂਦੀ ਹੈ ਕਿ ਪੰਜਾਬ ਪੱਖੀ ਸੋਚ ਨਹੀਂ ਹੈ। ਅੱਜ ਪੰਜਾਬ ਪੱਖੀ ਲੀਡਰਾਂ ਨੂੰ ਜਿਤਾਉਣ ਦਾ ਵੇਲਾ ਹੈ, ਨਾ ਕਿ ਕੇਂਦਰੋਂ ਜਿਹੜੀ ਚੱਲਣ ਵਾਲੀ ਕੇਂਦਰ ਤੋਂ ਚੱਲਣ ਵਾਲੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ। ਬੇਸ਼ੱਕ ਤੁਸੀਂ ਜੁੜੇ ਹੋਏ ਹੋ ਕਾਂਗਰਸੀਆਂ ਨਾਲ। ਹੁਣ ਖਡੂਰ ਸਾਹਿਬ ਦੀ ਉਦਾਹਰਨ ਲੈ ਲਓ, ਉੱਥੇ ਦੇ ਛੋਟੇ-ਮੋਟੇ ਜਿਹੜੇ ਯੂਥ akali ਦਲ ਦੇ ਹੋਣ, ਯੂਥ ਕਾਂਗਰਸੀ ਹੋਣ ਜਾਂ ਫਿਰ ਪਿੰਡਾਂ ਦੇ ਸਰਪੰਚ ਹੋਣ ਇਹਨਾਂ ਪਾਰਟੀਆਂ ਦੇ, ਉਹ ਕਹਿੰਦੇ ਬੇਸ਼ੱਕ ਅਸੀਂ ਆਪਣੀਆਂ ਪਾਰਟੀਆਂ ਦੇ ਬੰਦੇ ਹਾਂ, ਪਰ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਪ੍ਰਚਾਰ ਦੇ ਵਿੱਚ ਜਾਵਾਂਗੇ। ਉਹ ਉਹਨਾਂ ਦਾ ਪ੍ਰਚਾਰ ਕਰ ਰਹੇ ਆ। ਸੋ ਇਹ ਕਿਤੇ ਨਾ ਕਿਤੇ ਇਸ ਸੀਟ ਤੋਂ ਸਰਦਾਰ ਬਲਕੌਰ ਸਿੰਘ ਨੂੰ ਮਾਨ ਸਾਹਿਬ ਦਾ ਵਿਰੋਧ ਜਿਹੜਾ ਉਹ ਨਹੀਂ ਸੀ ਕਰਨਾ ਚਾਹੀਦਾ। ਅਖੀਰ ਦੇ ਵਿੱਚ ਜਿਹੜੀ ਤੁਸੀਂ ਗੱਲ ਕਹੀ ਹੈ ਕਿ sidhu ਮੂਸੇਵਾਲਾ ਮਾਨ ਸਾਹਿਬ ਦੇ ਪ੍ਰਚਾਰ ਦੇ ਲਈ ਆ ਗਿਆ ਸੀ, ਤਾਂ ਅਖੀਰਲੀ ਵੀਡੀਓ ਇਹ ਗੱਲ ਦੱਸਦੀ ਹੈ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ sidhu ਮੂਸੇਵਾਲੇ ਨੂੰ ਮਿਲਦੇ ਨੇ ਤੇ ਫੋਨ ਦੇ ਉੱਤੇ ਮਾਨ ਸਾਹਿਬ ਦੇ ਨਾਲ ਗੱਲ ਕਰਵਾਉਂਦੇ ਨੇ। ਇਹ ਅਖੀਰਲੀ ਵੀਡੀਓ ਉਹਨਾਂ ਦੀ ਜਿਹੜੀ ਬਾਹਰ ਆਈ ਸੀ। ਸੋ ਇਹੀ ਸੋਚ ਨੂੰ ਲੈ ਕੇ ਕਿਤੇ ਨਾ ਕਿਤੇ ਸਰਦਾਰ ਬਲਕੌਰ ਸਿੰਘ ਨੂੰ ਦੇਖਣਾ ਚਾਹੀਦਾ ਕਿ ਪੰਜਾਬ ਪੱਖੀ ਕੌਣ ਹੈ ਤੇ ਜਿਹੜੇ ਪੰਜਾਬ ਵਿਰੋਧੀ ਕੌਣ ਹੈ। ਹੁਣ congress ਤੇ ਤਾਂ ਇਹ ਵੀ ਜਿਹੜੇ ਦੋਸ਼ ਨੇ ਕਿ ਉਹਨਾਂ ਨੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ, ਨਵੰਬਰ ਚੁਰਾਸੀ ਵਰਤਾਈ ਹੈ, ਉਸ ਤੋਂ ਬਾਅਦ ਬੇਅੰਤ ਸਿੰਘ ਨੇ ਜੋ ਪੰਜਾਬ 'ਚ ਕੀਤਾ, ਇਹ ਸਾਰਾ congress ਦੇ ਲੇਖੇ ਲੱਗਦਾ। ਇਹ ਮੈਂ ਇਹ ਨਹੀਂ ਕਹਿੰਦਾ ਵੀ ਦੂਸਰੀਆਂ ਪਾਰਟੀਆਂ ਨੂੰ ਅਸੀਂ ਬਰੀ ਕਰਦੇ ਹਾਂ, ਇਹ ਜਿਹੜਾ ਇੱਕ ਸਿਸਟਮ ਦੇ ਨਾਲ ਚੱਲਿਆ, ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਹੀ ਆ, ਸਿੱਖਾਂ ਦੇ ਖਿਲਾਫ ਕੰਮ ਕਰਦੀਆਂ ਰਹੀਆਂ, ਪਰ ਪੰਜਾਬ ਪੱਖੀ ਲੀਡਰਾਂ ਦੇ ਹੱਕ ਦੇ ਵਿੱਚ ਖੜਨਾ ਜਿਹੜਾ ਉਹ ਵੀ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਹੁਣ ਪੰਜਾਬ ਤੁਸੀਂ ਤੁਸੀਂ ਹੁਣ ਇੱਕ ਪਬਲਿਕ ਫਿਗਰ ਬਣ ਗਏ ਹੋ। ਹੁਣ ਤੁਹਾਡੇ ਤੇ ਮਾਣ ਕਰਦੇ ਨੇ ਪੰਜਾਬ ਦੇ ਲੋਕ, ਤੁਹਾਡੇ ਤੇ ਮਾਣ ਕਰਦੇ ਨੇ ਪੰਜਾਬ ਦੇ ਲੋਕ ਕਿ ਤੁਸੀਂ sidhu ਮੂਸੇਵਾਲੇ ਦੇ ਲਈ ਲੜੇ ਹੋ, ਇੱਕ ਪੰਜਾਬ ਲਈ ਲੜੇ ਹੋ ਤੇ ਬਹੁਤ ਵੱਡੀਆਂ ਤੁਸੀਂ ਗੱਲਾਂ ਜਿਹੜੀਆਂ ਹੈਗੀਆਂ ਪਬਲਿਕਲੀ ਕੀਤੀਆਂ। ਸੋ ਇਹਦੇ ਇਸ ਮਾਮਲੇ ਦੇ ਵਿੱਚ ਵੀ ਤੁਹਾਨੂੰ ਜਿਹੜਾ ਇਹ ਨਹੀਂ ਕਿ ਪਾਰਟੀ ਦੇ ਵਿੱਚ ਚੱਲਦੇ ਆ ਰਹੇ ਹੋ ਤੇ ਆਪਾਂ ਉਧਰ ਹੀ ਚੱਲਣਾ ਹੈ ਭਾਵੇਂ ਜੋ ਮਰਜ਼ੀ ਹੋ ਜਾਵੇ। ਸੋ ਇਹਨੂੰ ਵੀ ਕਿਤੇ ਨਾ ਕਿਤੇ ਸੁਧਾਰਨ ਦੀ ਲੋੜ ਹੈਗੀ ਆ। ਬਾਕੀ ਉਹ ਆਪ ਬਹੁਤ ਕੁਝ ਸੂਝਵਾਨ ਨੇ, ਜਿਵੇਂ ਮੈਂ ਸ਼ੁਰੂ ਦੇ ਵਿੱਚ ਗੱਲ ਕਹੀ ਹੈ, ਸੋ ਅਸੀਂ ਕੋਈ ਸਿੱਖਿਆ ਉਹਨਾਂ ਨੂੰ ਦੇ ਨਹੀਂ ਸਕਦੇ ਜੀ।
ਦਲਜੀਤ ਸਿੰਘ, ਮੈਂ ਆਖਰ ਨੂੰ ਇੱਕ ਸਵਾਲ ਪੁੱਛਾਂਗਾ, ਮੈਂ ਚਾਹੁੰਦਾ ਤੁਸੀਂ ਲਾਸਟ 'ਚ ਕੁਝ ਮਿੰਟਾਂ ਮੈਨੂੰ ਜਵਾਬ ਦੇ ਦਿਓ। ਜੇ ਅੱਜ sidhu ਮੂਸੇਵਾਲੇ ਹੁੰਦਾ ਤਾਂ ਕੀ ਉਹ congress ਵੱਲੋਂ ਲੜਦਾ ਜਾਂ ਸਿਮਰਨਜੀਤ ਸਿੰਘ mann ਵੱਲੋਂ ਜਾਂ ਕਿਸੇ ਹੋਰ ਧਿਰ ਵੱਲੋਂ?
ਦੇਖੋ, ਭਾਵੇਂ ਉਹ ਐਜ਼ ਐਮਪੀ ਚੋਣਾਂ ਨਾ ਵੀ ਲੜਦੇ, ਪਰ ਉਹ ਜੇ ਵੋਟਾਂ ਦੀ ਗੱਲ ਕਰੀਏ ਤਾਂ ਵੋਟਾਂ ਦੇ ਵਿੱਚ ਉਹ ਸਰਦਾਰ ਸਿਮਰਨਜੀਤ ਸਿੰਘ mann ਦਾ ਜਿਹੜਾ ਹੈਗਾ ਉਹ ਸਤਿਕਾਰ ਕਰਕੇ ਉਸ ਸੀਟ ਤੋਂ ਉਹਨਾਂ ਦਾ ਪ੍ਰਚਾਰ ਜਿਹੜਾ ਜ਼ਰੂਰ ਕਰਦੇ। ਬੇਸ਼ੱਕ ਬਾਕੀ ਸੀਟਾਂ ਤੇ ਉਹ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪਰਿਵਾਰ ਜੁੜਿਆ ਹੋਇਆ, ਤੇ ਉਹ ਉਹ ਇਸੇ ਤਰੀਕੇ ਨਾਲ ਭਾਵੇਂ ਬਾਕੀ ਸੀਟਾਂ ਤੋਂ ਰਾਜੇ ਵੜਿੰਗ ਦੀ ਵੀ ਮਦਦ ਕਰ ਦਿੰਦੇ, ਠੀਕ ਹੈ, ਪਰ ਉਹਨਾਂ ਨੇ ਇਹ ਜ਼ਰੂਰ ਸਟੈਂਡ ਲੈਣਾ ਸੀ ਕਿ ਮੈਂ ਸੰਗਰੂਰ ਤੋਂ ਜਿਹੜਾ ਸਰਦਾਰ ਸਿਮਰਨਜੀਤ ਸਿੰਘ mann ਦੇ ਨਾਲ ਖੜਾ ਹੋਇਆ ਤੇ ਮੈਂ ਉਹਨਾਂ ਦੇ ਨਾਲ ਹੀ ਜਾਵਾਂਗਾ ਜੀ।
ਜੀ ਦਲਜੀਤ ਸਿੰਘ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਅਕਸਰ ਆਪਣੇ ਵਿਚਾਰ ਕਹਿ ਲਓ ਕਿ ਬੇਖੌਫ ਹੋ ਕੇ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਧੰਨਵਾਦ ਕਰਦੇ ਹਾਂ ਤੁਹਾਡਾ ਸਾਨੂੰ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ YouTube ਦੇ ਉੱਤੇ, Facebook ਦੇ ਉੱਤੇ ਜਾ ਕੇ ਸਾਨੂੰ ਫੋਲੋ ਜ਼ਰੂਰ ਕਰੋ, ਤਾਂ ਕਿ ਅਸੀਂ ਆਉਂਦੇ ਸਮੇਂ ਦੇ ਵਿੱਚ ਹੋਰ ਇਸ਼ੂਜ਼ ਜਿਹੜੇ ਨੇ ਪੰਜਾਬ ਦੇ ਰਿਲੇਟਡ, ਪੰਜਾਬੀਅਤ ਦੇ ਰਿਲੇਟਡ, ਉਹ ਤੁਹਾਡੀ ਸੇਵਾ ਦੇ ਵਿੱਚ ਲਿਆ ਸਕੀਏ। ਬਹੁਤ ਧੰਨਵਾਦ।
ਜੀ। ਤੇ ਹੁਣ Pride Punjab TV ਦੇਖਣ ਦਰਸ਼ਕਾਂ ਤੋਂ ਵੇਲਾ ਹੋ ਗਿਆ ਇਜਾਜ਼ਤ ਲੈਣ ਦਾ। ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਧੰਨਵਾਦ।